ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡਾ ਅੱਜ ਦਾ ਕੁੰਭ ਰਾਸ਼ੀਫਲ ਅੱਜ ਦੋ ਫਰਵਰੀ ਦੋ ਹਜ਼ਾਰ ਪੱਚੀ ਦਿਨ ਐਤਵਾਰ ਕਿਵੇਂ ਦਾ ਰਹੇਗਾ ਅੱਜ ਦਾ ਤੁਹਾਡਾ ਦਿਨ? ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਸਾਰਿਆਂ ਦੇ ਉੱਪਰ ਹੋ ਜਾਵੇ। ਤੇ ਦੋਸਤੋ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕੁੰਭ ਰਾਸ਼ੀ ਵਾਲਿਓ, ਅੱਜ ਦਾ ਦਿਨ ਤੁਸੀਂ ਕਿਸੇ ਅਹਿਸਾਨ ਦਾ ਬਦਲਾ ਉਤਾਰਨ ਦੀ ਦਿਸ਼ਾ ਦੇ ਵਿੱਚ ਪਹਿਲਾ ਕਦਮ ਉਠਾਓਗੇ। ਇਹ ਕਦਮ ਮਾਨਸਿਕ ਵ੍ਰਿਧੀ, ਅਧਿਆਤਮਿਕ ਹੋ ਸਕਦਾ ਹੈ, ਲੇਕਿਨ ਇਸ ਦਾ ਅਰਥ ਇਹ ਨਹੀਂ ਕਿ ਤੁਸੀਂ ਆਪਣੇ ਸਾਰੇ ਅਹਿਸਾਨ ਉਤਾਰ ਪਾਓਗੇ, ਲੇਕਿਨ ਲੇਕਿਨ ਤੁਹਾਨੂੰ ਘੱਟ ਤੋਂ ਘੱਟ ਇਹ ਸੰਤੁਸ਼ਟੀ ਜ਼ਰੂਰ ਹੋਵੇਗੀ ਕਿ ਤੁਸੀਂ ਇਸ ਤਰ੍ਹਾਂ ਕਰਨ ਦੀ ਦਿਸ਼ਾ ਦੇ ਵਿੱਚ ਕਦਮ ਤਾਂ ਉਠਾ ਹੀ ਰਹੇ ਹੋ। ਇਸ ਦੇ ਨਾਲ ਤੁਹਾਨੂੰ ਬਹੁਤ ਹੀ ਚੰਗਾ ਲੱਗੇਗਾ। ਸੁਭਾਗਿਆ ਤੁਹਾਡਾ ਇੰਤਜ਼ਾਰ ਕਰ ਰਿਹਾ ਹੈ। ਅੱਜ ਦੋਸਤ ਅਤੇ ਵੱਡੇ ਭਾਈ ਭੈਣ ਤੁਹਾਡੇ ਤੋਂ ਲਾਭ ਉਠਾਉਣਗੇ। ਅੱਜ ਤੁਹਾਨੂੰ ਭਵਿੱਖ ਦੇ ਵਿੱਚ ਆਉਣ ਵਾਲੀਆਂ ਸਫਲਤਾਵਾਂ ਦੇ ਕੰਮ ਬਣਨਗੇ। ਲੋਕ ਤੁਹਾਡੇ ਤੋਂ ਆਕਰਸ਼ਿਤ ਹੋਣਗੇ। ਤੇ ਦੋਸਤੋ, ਕਈ ਇਸ ਤਰ੍ਹਾਂ ਦੇ ਰਿਸ਼ਤੇ ਵੀ ਹੁੰਦੇ ਹਨ ਜੋ ਸਮੇਂ ਦੇ ਨਾਲ ਅਤੇ ਸਮੇਂ ਦੇ ਬਾਅਦ ਵੀ ਮਜ਼ਬੂਤ ਹੁੰਦੇ ਹਨ। ਮੈਦਾਨ ਦੇ ਵਿੱਚ ਹਾਰਿਆ ਹੋਇਆ ਵਿਅਕਤੀ ਫਿਰ ਵੀ ਜਿੱਤ ਸਕਦਾ ਹੈ, ਲੇਕਿਨ ਮਨ ਦੇ ਵਿੱਚ ਹਾਰਿਆ ਹੋਇਆ ਇਨਸਾਨ ਕਦੇ ਵੀ ਨਹੀਂ ਜਿੱਤਦਾ। ਅੱਜ ਦੇ ਦਿਨ ਤੁਹਾਡੇ ਲਈ ਉਲਝਣਾਂ ਭਰਿਆ ਰਹਿਣ ਵਾਲਾ ਹੈ। ਤੁਹਾਨੂੰ ਕੋਈ ਵੀ ਕੰਮ ਬਿਨਾਂ ਸੋਚੇ ਸਮਝੇ ਨਹੀਂ ਕਰਨਾ। ਜੇਕਰ ਕਰੋਗੇ ਤਾਂ ਸਮੱਸਿਆਵਾਂ ਬਣ ਸਕਦੀਆਂ ਹਨ। ਸੰਤਾਨ ਪੱਖ ਦੀ ਗੱਲ ਕਰੀਏ ਤਾਂ ਤੁਹਾਨੂੰ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ। ਤੁਹਾਨੂੰ ਤੁਹਾਡੀ ਸਿਹਤ ਤੇ ਪੂਰਾ ਧਿਆਨ ਦੇਣਾ ਹੋਵੇਗਾ। ਆਰਥਿਕ ਸਥਿਤੀ ਪਹਿਲਾਂ ਨਾਲੋਂ ਬਿਹਤਰ ਰਹੇਗੀ। ਤੁਹਾਡੇ ਘਰ ਕਿਸੇ ਪੂਜਾ ਪਾਠ ਆਦਿ ਦਾ ਆਯੋਜਨ ਹੋਣ ਦਾ ਮਾਹੌਲ ਖੁਸ਼ੀਨੁਮਾ ਰਹੇਗਾ। ਪਰਿਵਾਰਿਕ ਮਾਮਲੇ ਤੁਹਾਡੇ ਘਰ ਦੇ ਵਿੱਚ ਨਿਪਟਾਏ ਜਾਣਗੇ ਅਤੇ ਤੁਹਾਡੇ ਲਈ ਬਿਹਤਰ ਰਹੇਗਾ। ਸੂਰਜ ਦੇਵ ਦੀ ਕਿਰਪਾ ਤੁਹਾਡੇ ਤੇ ਰਹੇਗੀ। ਅੱਜ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਵਿੱਚ ਪੂਰਾ ਸਹਿਯੋਗ ਤੁਸੀਂ ਪਾਓਗੇ। ਕਿਸੇ ਕੰਮ ਨੂੰ ਲੈ ਕੇ ਅੱਜ ਤੁਹਾਡੀ ਸਲਾਹ ਲਈ ਤੁਹਾਡੀ ਸਲਾਹ ਲਈ ਜਾਵੇਗੀ। ਅਗਰ ਤੁਸੀਂ ਕੋਈ ਪ੍ਰਾਪਰਟੀ ਖਰੀਦਣਾ ਜਾਂ ਵੇਚਣਾ ਚਾਹੁੰਦੇ ਹੋ, ਇਸ ਦਾ ਯਤਨ ਕਰ ਰਹੇ ਹੋ, ਤਾਂ ਇਸ ਦੇ ਵਿੱਚ ਤੁਹਾਨੂੰ ਅੱਜ ਸਫਲਤਾ ਮਿਲੇਗੀ। ਤੁਹਾਡੇ ਲਈ ਸਲਾਹ ਹੈ ਕਿ ਅੱਜ ਵਾਹਨ ਤੁਸੀਂ ਸਾਵਧਾਨੀ ਦੇ ਨਾਲ ਚਲਾਓ, ਜੋਖਮ ਵਾਲੇ ਕੰਮ ਨੂੰ ਹੱਥ ਦੇ ਵਿੱਚ ਨਾ ਲਓ ਅਤੇ ਬਿਜੀ ਸਮੇਂ ਦੇ ਵਿੱਚ ਕੁਝ ਸਮਾਂ ਆਪਣੇ ਲਈ ਵੀ ਜ਼ਰੂਰ ਕੱਢੋ, ਤੁਹਾਨੂੰ ਖੁਸ਼ੀ ਮਹਿਸੂਸ ਹੋਵੇਗੀ। ਅੱਜ ਤੁਸੀਂ ਕਿਸੇ ਪਾਰਟੀ ਜਾਂ ਫੰਕਸ਼ਨ ਤੇ ਵੀ ਜਾ ਸਕਦੇ ਹੋ, ਇਹ ਵੀ ਤੁਹਾਡੇ ਲਈ ਅਵਸਰ ਬਣ ਰਿਹਾ। ਇਸ ਦਾ ਵੀ ਤੁਹਾਨੂੰ ਅਵਸਰ ਮਿਲੇਗਾ। ਅੱਜ ਕਾਮਯਾਬ ਅੱਜ ਕੰਮਕਾਰ ਦੇ ਵਿੱਚ ਥੋੜ੍ਹਾ ਰੁਕ ਕੇ ਸੋਚੋ, ਕਿਸੇ ਵੀ ਕੰਮ ਨੂੰ ਸੋਚ ਸਮਝ ਕੇ ਕਰੋ। ਕਿਸੇ ਸਥਿਤੀ ਦੇ ਵਿੱਚ ਨਵੇਂ ਨਿੱਜੀ ਦ੍ਰਿਸ਼ਟੀ ਦੇ ਵਿੱਚ ਦੇਖਣ ਦੀ ਕੋਸ਼ਿਸ਼ ਕਰੋ। ਤੁਸੀਂ ਆਪਣੀ ਪੁਰਾਣੀ ਸੋਚ ਨੂੰ ਛੱਡ ਕੇ ਸਮੱਸਿਆਵਾਂ ਦਾ ਸਮਾਧਾਨ ਕਰੋ। ਜੀਵਨ ਦੇ ਵਿੱਚ ਕੁਝ ਚੀਜ਼ਾਂ ਘੱਟ ਗਤੀ ਦੇ ਵਿੱਚ ਅੱਗੇ ਵੱਧ ਸਕਦੀਆਂ ਹਨ, ਲੇਕਿਨ ਇਹ ਬਦਲਾਵ ਤੁਹਾਨੂੰ ਮਾਨਸਿਕ ਸ਼ਾਂਤੀ ਅਤੇ ਸੰਤੁਲਨ ਦੇ ਸਕਦਾ ਹੈ। ਕਿਸੇ ਵੀ ਮੁਸ਼ਕਲ ਦੇ ਵਿੱਚ ਥੋੜ੍ਹਾ ਧੀਰਜ ਦੇ ਨਾਲ ਸੋਚੋ ਤਾਂ ਬਦਲਾਵ ਜ਼ਰੂਰ ਹੋਵੇਗਾ। ਘੱਟ ਚੱਲ ਰਹੀਆਂ ਹਨ, ਲੇਕਿਨ ਤੁਹਾਡੇ ਦ੍ਰਿਸ਼ਟੀਕੋਣ ਬਦਲਣ, ਪੁਰਾਣੇ ਤਰੀਕਿਆਂ ਨਾਲ ਬਦਲਣ ਦੇ ਕਾਰਨ ਤੁਹਾਨੂੰ ਸਫਲਤਾ ਵੀ ਮਿਲੇਗੀ। ਚੰਗੇ ਫੈਸਲੇ ਲਓ ਅਤੇ ਸੋਚ ਸਮਝ ਕੇ ਅੱਗੇ ਵੱਧਦੇ ਜਾਓ। ਰਿਸ਼ਤਿਆਂ ਦੇ ਵਿੱਚ ਆਪਣੇ ਸਾਥੀ ਨੂੰ ਨਵੇਂ ਦ੍ਰਿਸ਼ਟੀਕੋਣ ਦੇ ਨਾਲ ਦੇਖੋ। ਕਿਸੇ ਮਾਮਲੇ ਦੇ ਵਿੱਚ ਗਲਤਫਹਿਮੀ ਪੈਦਾ ਨਾ ਕਰੋ, ਸ਼ਾਂਤੀ ਅਤੇ ਸਮਝ ਦੇ ਨਾਲ ਸੁਲਝਾਓ। ਕੋਸ਼ਿਸ਼ ਕਰੋ ਕਿ ਸਿੰਗਲ ਲੋਕ ਕਿਸੇ ਸੰਬੰਧ ਦੇ ਬਾਰੇ ਨਵੇਂ ਤਰੀਕਿਆਂ ਦੇ ਨਾਲ ਸੋਚ ਸਕਦੇ ਹਨ, ਜਿਸ ਦੇ ਨਾਲ ਅੱਗੇ ਫੈਸਲੇ ਆਸਾਨ ਹੋ ਜਾਣਗੇ। ਸਾਵਧਾਨੀਆਂ, ਪਰਿਵਾਰਿਕ ਮਾਮਲਿਆਂ ਦੇ ਵਿੱਚ ਜ਼ਿਆਦਾ ਦਖਲ ਅੰਦਾਜ਼ੀ ਨਾ ਕਰੋ। ਦੂਸਰਿਆਂ ਨੂੰ ਆਪਣੀ ਕਾਰਜ ਸਮਤਾ ਅਤੇ ਇੱਛਾ ਦੇ ਅਨੁਸਾਰ ਕੰਮ ਕਰਨ ਦਿਓ। ਪੜੋਸੀਆਂ ਦੇ ਨਾਲ ਕਿਸੇ ਵੀ ਗੱਲਬਾਤ ਤੋਂ ਲੈ ਕੇ ਵਾਦ ਵਿਵਾਦ ਦਾ ਮਾਮਲਾ ਬਣ ਸਕਦਾ ਹੈ। ਗੁੱਸੇ ਦੇ ਗੁੱਸੇ ਦੇ ਵਿੱਚ ਰਹਿ ਕੇ ਗੱਲ ਕਰਨਾ ਲਵ ਲਾਈਫ ਦੀ, ਆਪਣੇ ਕੈਰੀਅਰ ਅਤੇ ਇਸੇ ਵਜ੍ਹਾ ਦੇ ਨਾਲ ਆਪਣੇ ਪਰਿਵਾਰ ਅਤੇ ਪ੍ਰੇਮ ਪ੍ਰੇਮ ਸੰਬੰਧਾਂ ਨੂੰ ਲੈ ਕੇ ਵਿਵਾਦ ਵੀ ਹੋ ਸਕਦਾ ਹੈ। ਇਸ ਲਈ ਸਮੇਂ ਦਾ ਜਾਂਚ ਕਰੋ। ਜੀਵਨ ਦੇ ਇਹਨਾਂ ਪਲਾਂ ਨੂੰ ਆਪ ਹੀ ਸੁਲਝਾਓ। ਆਪ ਇਹਨਾਂ ਮੁੱਦਿਆਂ ਦੀ ਤਰਫ ਆਪ ਤੁਸੀਂ ਇਹਨਾਂ ਮੁੱਦਿਆਂ ਨੂੰ ਧਿਆਨ ਦੇ ਨਾਲ ਆਕਰਸ਼ਿਤ ਕਰੋ। ਵੱਡੇ ਭਾਈ ਭੈਣ ਦੇ ਨਾਲ ਸਮਾਂ ਬਿਤਾਓ। ਅੱਜ ਆਪਣੀ ਭਾਈ ਭੈਣ ਦੇ ਨਾਲ ਸਮਾਂ ਬਿਤਾਓਗੇ। ਰੋਮਾਂਟਿਕ ਸੰਬੰਧਾਂ ਨੂੰ ਲੈ ਕੇ ਚਿੰਤਾ ਹੋ ਸਕਦੀ ਹੈ, ਲੇਕਿਨ ਇਹ ਯਾਦ ਰੱਖੋ ਕਿ ਕੋਈ ਸ਼ੁਭ ਚਿੰਤਕ ਤੁਹਾਡਾ ਇੰਤਜ਼ਾਰ ਕਰ ਸਕਦਾ ਹੈ। ਆਪਣੇ ਪਾਰਟਨਰ ਨੂੰ ਆਪਣੇ ਪਿਆਰ, ਕੇਅਰ ਦਾ ਹਰ ਸ਼ੁਭ ਤਰੀਕੇ ਦਾ ਅਹਿਸਾਸ ਕਰਵਾਓ। ਇੱਕ ਦੂਸਰੇ ਦੀ ਦੇਖਭਾਲ ਕਰਨਾ ਸਫਲ ਮਿੱਤਰਤਾ ਦੀ ਚਾਬੀ ਹੈ ਅਤੇ ਪਿਆਰ ਦਾ ਦੂਸਰਾ ਨਾਮ ਹੈ। ਦੋਸਤਾਂ ਅਤੇ ਸ਼ਾਂਤੀ ਦਾ ਪੂਰਾ ਧਿਆਨ ਰੱਖੋ, ਕਿਉਂਕਿ ਇਹ ਤੁਹਾਡੇ ਜੀਵਨ ਦੀ ਅਹਿਮ ਕੜੀ ਹੈ। ਅੱਜ ਨਵੇਂ ਸੰਬੰਧਾਂ ਦੇ ਬਣਨ ਦੇ ਯੋਗ ਹਨ ਅਤੇ ਬਹੁਤ ਅਤੇ ਗੱਲ ਕਰਦੇ ਹਾਂ ਕੈਰੀਅਰ ਦੀ। ਆਪਣੇ ਆਕਰਸ਼ਣ ਅਤੇ ਸੰਚਾਲਨ ਦੇ ਤਰੀਕੇ ਦੇ ਕਾਰਨ ਹੌਲੀ-ਹੌਲੀ ਸਫਲਤਾ ਵੱਲ ਵੱਧ ਸਕਦੇ ਹੋ। ਆਸਾਨ ਅਤੇ ਘਰੇਲੂ ਮੁਸੀਬਤਾਂ ਦੇ ਕਾਰਨ ਤੁਸੀਂ ਕੁਝ ਸਮਾਂ ਤੱਕ ਪਰੇਸ਼ਾਨ ਰਹਿ ਸਕਦੇ ਹੋ, ਲੇਕਿਨ ਤੁਸੀਂ ਆਪਣੀ ਮੰਜ਼ਿਲ ਪਾ ਹੀ ਲਓਗੇ। ਤੁਹਾਨੂੰ ਕੁਝ ਮੁਸ਼ਕਲਾਂ ਦਾ ਕੈਰੀਅਰ ਦੇ ਵਿੱਚ ਨੌਕਰੀ ਦੇ ਮੌਕੇ ਵੀ ਮਿਲ ਸਕਦੇ ਹਨ। ਤੁਹਾਨੂੰ ਅੱਜ ਤੁਹਾਡੀ ਪੁਰਾਣੀ ਦੋਸਤ ਦੇ ਨਾਲ ਤੁਹਾਨੂੰ ਮਿਲਣ ਦਾ ਮੌਕਾ ਮਿਲੇਗਾ, ਜਿਸ ਦੇ ਨਾਲ ਜੀਵਨ ਦੇ ਵਿੱਚ ਇੱਕ ਨਵਾਂਪਣ ਆਵੇਗਾ। ਜਿਨ੍ਹਾਂ ਲੋਕਾਂ ਦੇ ਤੁਸੀਂ ਜ਼ਿਆਦਾ ਕਰੀਬ ਹੋ, ਉਹਨਾਂ ਦੇ ਨਾਲ ਸੰਬੰਧ ਅੱਗੇ ਵਧਣਗੇ। ਦੇਖਭਾਲ ਕਰਨਾ ਦੋਸਤਾਂ ਨੂੰ ਦੋਸਤਾਂ ਦੇ ਨਾਲ ਮੇਲ ਜੋਲ ਰੱਖਣਾ ਸਭ ਤੋਂ ਪਹਿਲਾ ਚਰਨ। ਜਿੰਨਾ ਹੋ ਸਕੇ ਲੋਕਾਂ ਦੇ ਨਾਲ ਗੱਲਬਾਤ ਕਰੋ ਅਤੇ ਖੁਦ ਨੂੰ ਅਪਡੇਟ ਰੱਖੋ, ਚੰਗੇ ਸੰਬੰਧ ਬਣਾਈ ਰੱਖੋ। ਅੱਜ ਦਾ ਦਿਨ ਤੁਹਾਡੇ ਲਈ ਬਹੁਤ ਹੀ ਚੰਗਾ ਹੈ। ਤੁਸੀਂ ਇੱਕ ਚੰਗੀ ਨੌਕਰੀ ਨੂੰ ਤਲਾਸ਼ ਕਰ ਰਹੇ ਸੀ ਤਾਂ ਉਹ ਵੀ ਤੁਹਾਨੂੰ ਅੱਜ ਮਿਲਣ ਦਾ ਚਾਂਸ ਬਣ ਰਿਹਾ ਹੈ। ਤੁਹਾਨੂੰ ਤੁਹਾਡੀ ਪਸੰਦ ਦੇ ਹਿਸਾਬ ਦੇ ਨਾਲ ਕੁਝ ਕੰਮ ਮਿਲ ਸਕਦੇ ਹਨ ਅਤੇ ਇਹ ਅਗਲੇ ਕੁਝ ਸਾਲਾਂ ਦੇ ਤੱਕ ਬਣੇ ਰਹਿਣਗੇ। ਇਸ ਲਈ ਤੁਹਾਨੂੰ ਆਪਣੇ ਜੀਵਨ ਸ਼ੈਲੀ ਦੇ ਵਿੱਚ ਬਣਾਈ ਰੱਖਣਾ, ਕੰਮ ਨੂੰ ਕੁਝ ਖਰਚਿਆਂ 'ਤੇ ਸੰਤੁਲਨ ਰੱਖਣਾ ਜ਼ਰੂਰੀ ਹੈ। ਬਿਜ਼ਨਸ ਦੇ ਵਿੱਚ ਸਮਾਂ ਤੁਹਾਡੇ ਲਈ ਅਨੁਕੂਲ ਰਹੇਗਾ। ਕਾਰਜ ਖੇਤਰ ਦੇ ਵਿੱਚ ਸਟਾਫ ਅਤੇ ਸਹਿਯੋਗੀ ਪੂਰੀ ਮਿਹਨਤ ਦੇ ਨਾਲ ਤੁਹਾਡੇ ਨਾਲ ਕੰਮ ਕਰਨਗੇ। ਸਿਹਤ ਦੀ ਗੱਲ ਕਰੀਏ ਤਾਂ ਅੱਜ ਸਿਹਤ ਤੁਹਾਡੀ ਬਿਲਕੁਲ ਠੀਕ ਰਹੇਗੀ। ਮਾਨਸਿਕ ਤਣਾਅ ਥੋੜ੍ਹਾ ਰਹੇਗਾ, ਚਿੰਤਾ ਦੇ ਵਿੱਚ ਤੁਸੀਂ ਰਹੋਗੇ। ਖੁਦ ਨੂੰ ਆਰਾਮ ਦਿਓ ਅਤੇ ਚਿੰਤਾ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰੋ। ਸਰੀਰਕ ਅਤੇ ਮਾਨਸਿਕ ਸ਼ਾਂਤੀ ਪਾ ਸਕੋਗੇ। ਚਿੰਤਾ ਤੋਂ ਦੂਰ ਰਹੋ। ਛੋਟੀਆਂ-ਛੋਟੀਆਂ ਤਕਲੀਫਾਂ ਨੂੰ ਭੁੱਲਣ ਦੀ ਕੋਸ਼ਿਸ਼ ਕਰੋ। ਆਪਣੇ ਆਪ ਨਾਲ ਥੋੜ੍ਹਾ ਸਮਾਂ ਗੁਜ਼ਾਰੋ, ਤੁਹਾਡੀ ਸਿਹਤ ਠੀਕ ਰਹੇਗੀ। ਬਹੁਤ ਸਾਰੇ ਪੇੜ ਪੌਦੇ, ਬਹੁਤ ਸਾਰੇ ਬੂਟਿਆਂ ਨੂੰ ਘਰ ਦੇ ਵਿੱਚ ਲਗਾਓ, ਹਰਿਆਲੀ ਘਰ ਦੇ ਵਿੱਚ ਰੱਖੋ। ਇਸ ਦੇ ਨਾਲ ਤੁਹਾਡਾ ਮਨ ਥੋੜ੍ਹਾ ਜਿਹਾ ਸ਼ਾਂਤ ਰਹੇਗਾ। ਜੇਕਰ ਕੋਈ ਹੋਰ ਪ੍ਰੋਬਲਮ ਹੈ ਤਾਂ ਡਾਕਟਰ ਦੀ ਸਲਾਹ ਜ਼ਰੂਰ ਲਓ। ਤੁਹਾਡੇ ਲਈ ਅੱਜ ਦਾ ਉਪਾਅ ਹੈ ਕਿ ਗਰੀਬ ਲੋਕਾਂ ਦੀ ਮਦਦ ਕਰੋ ਅਤੇ ਗਰੀਬਾਂ ਨੂੰ ਵੱਧ ਤੋਂ ਵੱਧ ਦਾਨ ਦਿਓ। ਇਸ ਦੇ ਨਾਲ ਤੁਹਾਡਾ ਦਿਨ ਸ਼ੁਭ ਰਹੇਗਾ ਅਤੇ ਤੁਹਾਨੂੰ ਸਫਲਤਾ ਪ੍ਰਾਪਤ ਹੋਵੇਗੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਧੰਨਵਾਦ।